ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਤੁਹਾਨੂੰ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ ਤੇ ਮੈਂ Psycho ਟਾਈਪ ਦੀ।
ਉਧਰ ਤੋਂ ਸਾਈਡ ਤੇ ਹੋ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਤੁਹਾਨੂੰ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ ਤੇ ਮੈਂ Psycho ਟਾਈਪ ਦੀ।
ਉਧਰ ਤੋਂ ਸਾਈਡ ਤੇ ਹੋ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਤੁਹਾਨੂੰ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ ਤੇ ਮੈਂ Psycho ਟਾਈਪ ਦੀ।
ਉਧਰ ਤੋਂ ਸਾਈਡ ਤੇ ਹੋ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਤੁਹਾਨੂੰ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ ਤੇ ਮੈਂ Psycho ਟਾਈਪ ਦੀ।
ਉਧਰ ਤੋਂ ਸਾਈਡ ਤੇ ਹੋ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਤੁਹਾਨੂੰ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ ਤੇ ਮੈਂ Psycho ਟਾਈਪ ਦੀ।
ਉਧਰ ਤੋਂ ਸਾਈਡ ਤੇ ਹੋ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ।
ਹਾਂਜੀ ਹਾਂਜੀ, ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਤੋਂ ਸਾਈਡ ਤੇ ਹੋ।
ਗੋਰੇ।
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ, ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਤੋਂ ਸਾਈਡ ਤੇ ਹੋ।
ਗੋਰੇ।
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ, ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਤੋਂ ਸਾਈਡ ਤੇ ਹੋ।
ਗੋਰੇ।
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ, ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਤੋਂ ਸਾਈਡ ਤੇ ਹੋ।
ਗੋਰੇ।
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ, ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਤੋਂ ਸਾਈਡ ਤੇ ਹੋ।
ਗੋਰੇ।
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ।
ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਸਾਈਡ ਤੇ ਹੋ।
ਗੋਰੇ
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਸਾਈਡ ਤੇ ਹੋ।
ਗੋਰੇ
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਸਾਈਡ ਤੇ ਹੋ।
ਗੋਰੇ
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਸਾਈਡ ਤੇ ਹੋ।
ਗੋਰੇ
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਸਾਈਡ ਤੇ ਹੋ।
ਗੋਰੇ
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ। ਹਾਂਜੀ ਹਾਂਜੀ ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲ੍ਹਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਅੰਦਰ ਸਾਈਡ ਤੇ ਹੋ।
ਗੋਰੇ।
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਇਹ ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ।
ਅੱਛਾ, ਭੈਣ ਤੁਹਾਡੀ।
ਹਾਂਜੀ ਹਾਂਜੀ, ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲ੍ਹਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਉਧਰ ਪੁਲਿਸ ਸਾਈਡ ਤੇ ਹੋ।
ਗੋਰੇ।
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਇਹ ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ।
ਅੱਛਾ, ਭੈਣ ਤੁਹਾਡੀ।
ਹਾਂਜੀ ਹਾਂਜੀ, ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲ੍ਹਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਉਧਰ ਪੁਲਿਸ ਸਾਈਡ ਤੇ ਹੋ।
ਗੋਰੇ।
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਇਹ ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ।
ਅੱਛਾ, ਭੈਣ ਤੁਹਾਡੀ।
ਹਾਂਜੀ ਹਾਂਜੀ, ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲ੍ਹਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਉਧਰ ਪੁਲਿਸ ਸਾਈਡ ਤੇ ਹੋ।
ਗੋਰੇ।
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਇਹ ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ।
ਅੱਛਾ, ਭੈਣ ਤੁਹਾਡੀ।
ਹਾਂਜੀ ਹਾਂਜੀ, ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ ਕੀਤੀ ਆ, ਜਦੋਂ ਜਾਲੀ ਵਾਲਾ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲ੍ਹਣ ਵਾਸਤੇ ਆਈ ਆ ਤੇ ਸੈਕੰਡਲੀ ਤੰਗ ਪਰੇਸ਼ਾਨ ਕਰਦਾ ਸਾਡੀ ਸਿਸਟਰ ਨੂੰ
ਉਧਰ ਪੁਲਿਸ ਸਾਈਡ ਤੇ ਹੋ।
ਗੋਰੇ।
ਤੇ ਮੈਂ Psycho ਟਾਈਪ ਦੀ।
ਅੱਛਾ।
ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਵੀ ਕੋਈ ਗੱਲ ਨਹੀਂ, ਇਹ ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਧਮਕੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ।
ਅੱਛਾ, ਭੈਣ ਤੁਹਾਡੀ।
ਹਾਂਜੀ ਹਾਂਜੀ, ਕੋਰਟ ਚੱਲਦਾ।
ਸਵੇਰੇ ਕਿੰਨੇ ਵਜੇ ਘਟਨਾ ਨੂੰ ਅੰਜਾਮ?
ਸਵੇਰੇ ਭਾਜੀ ਤਿੰਨ ਵਜੇ ਦੇ ਆਸ-ਪਾਸ ਆਇਆ, ਇਹਨੇ ਕੰਧ ਨੂੰ ਟੱਪਿਆ, ਇਹਨੇ ਸਿਸਟਰ ਨੂੰ ਆਵਾਜ਼ ਦਿੱਤੀ ਆ ਤੇ ਜਦੋਂ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਟ ਔਨ।